ਕਿੰਨੀ ਅਮਾਉਂਟ ਜਿਹੜੀ ਫਾਇਰ ਬ੍ਰਿਗੇਡ ਆਈ ਹੈਗੀ ਹੈ ਸਰ, ਕਿੰਨੇ ਲੀਟਰ ਪਾਣੀ ਇਹਦੇ ਵਿੱਚ ਪਏਗਾ ਜੀ ਔਰ ਕਿੰਨੇ EMPLOYEE ਜਿਹੜੇ ਉਹ ਇਹਦੇ ਉੱਪਰ ਕੰਮ ਕਰਨਗੇ ਜੀ?
ਦੇਖੋ, ਸਭ ਤੋਂ ਪਹਿਲਾਂ ਤਾਂ ਦਿੜਬਾ ਨਿਵਾਸੀਆਂ ਨੂੰ ਬਹੁਤ-ਬਹੁਤ ਮੁਬਾਰਕਬਾਦ। ਕਾਫੀ ਲੰਬੇ ਸਮੇਂ ਦੀ ਮੰਗ ਸੀ। ਹਾਲਾਂਕਿ ਦੂਸਰੇ ਸ਼ਹਿਰ ਫਾਇਰ ਬ੍ਰਿਗੇਡ ਅਵੇਲੇਬਲ ਸੀਗੀਆਂ, ਪਰ ਦਿੜਬੇ ਨਗਰ ਕੌਂਸਲ ਕੋਲੇ ਫਾਇਰ ਬ੍ਰਿਗੇਡ ਹੈ ਨਹੀਂ ਸੀਗੀ। ਇਹ ਜਿਹੜੀ ਮੰਗ ਆ ਪੂਰੀ ਹੋਈ ਆ। ਸੋ ਮੈਂ ਪ੍ਰਧਾਨ ਜੀ ਨੂੰ, ਸਾਰੇ ਐਮਸੀ ਸਾਹਿਬਾਨ ਨੂੰ, ਸਾਰੇ ਇਲਾਕਾ ਨਿਵਾਸੀਆਂ ਨੂੰ ਬਹੁਤ-ਬਹੁਤ ਮੁਬਾਰਕਬਾਦ ਪੇਸ਼ ਕਰਦਾਗਾ। ਔਰ ਦੂਸਰਾ, ਇਹਦੀ ਲਗਭਗ ਪੈਂਹਠ ਲੱਖ ਰੁਪਏ ਦੀ ਲਾਗਤ ਇਸ ਜਿਹੜੀ ਆ ਫਾਇਰ ਬ੍ਰਿਗੇਡ ਤੇ ਆਈ ਹੈਗੀ ਔਰ ਸੱਤ ਮੁਲਾਜ਼ਮ ਲਗਾਤਾਰ ਇਹਦੇ ਤੇ ਹਾਜ਼ਰ ਰਹਿਣਗੇ ਤਾਂ ਕਿ ਕੋਈ ਅਣਸੁਖਾਵੀਂ ਘਟਨਾ ਵਾਪਰਦੀ ਹੈ, ਉੱਥੇ ਤੁਰੰਤ ਅ, ਪਹੁੰਚਿਆ ਜਾ ਸਕੇ। ਔਰ ਮੈਂ ਸਮਝਦਾ ਬਹੁਤ ਅ, ਵੱਡੀ ਜਿਹੜੀ ਮੰਗ ਸੀ ਉਹ ਪੂਰੀ ਹੋਈ ਆ। ਸਭ ਨੂੰ ਇੱਕ ਵਾਰ ਫੇਰ ਮੁਬਾਰਕਬਾਦ।
ਸਰ, ਕਿਸ ਤਰ੍ਹਾਂ ਦੇਖਦੇ ਹੋ ਅੱਗੇ ਤਿਉਹਾਰਾਂ ਦਾ ਸੀਜ਼ਨ ਆ ਰਿਹਾ ਜੀ, ਅਹ ਜਿਸ ਤਰ੍ਹਾਂ ਤੁਸੀਂ ਪਹਿਲਾਂ ਵੀ ਦੱਸਿਆ ਕਿ ਮੰਗ ਸੀਗੀ, ਕਿੰਨਾ ਕੁ ਲੋਕਾਂ ਦੇ ਵਿੱਚ ਇਸ ਨੂੰ ਲੈ ਕੇ ਜੀ ਸਰ ਹੁਣ ਹੈਗਾ ਵੀ?
ਦੇਖੋ, ਪੂਰਾ ਸਾਰਿਆਂ ਤੋਂ ਉਤਸ਼ਾਹ ਗਾ। ਸਾਰੇ ਪੰਚ, ਸਰਪੰਚ, ਐਮਸੀ ਸਾਹਿਬਾਨ, ਪ੍ਰਧਾਨ ਜੀ ਸਾਰੇ ਹਾਜ਼ਰ ਨੇਗੇ, ਸਾਰੀ ਸੰਗਤ ਹਾਜ਼ਰ ਆ, ਸਾਡੇ ਚੇਅਰਮੈਨ ਸਾਹਿਬ ਹਾਜ਼ਰ ਨੇਗੇ। ਸੋ ਲਗਭਗ ਬਵੰਜਾ ਸੌ ਲੀਟਰ ਇਸ ਦੇ ਅੰਦਰ ਪਾਣੀ ਹੋਊਗਾ। ਸੋ ਵੱਡੀ ਤੋਂ ਵੱਡੀ ਜਿਹੜੀ ਜੇਕਰ ਕਿਤੇ ਫਾਇਰ ਹੁੰਦੀ ਹੈ, ਪ੍ਰਮਾਤਮਾ ਨਾ ਕਰੇ, ਤਾਂ ਉਹਦੇ ਤੇ ਕਾਬੂ ਪਾਉਣ ਦੇ ਵਿੱਚ ਸਕਿੰਟਾਂ ਦੇ ਵਿੱਚ ਜਿਹੜਾ ਹੈਗਾ, ਮਿੰਟਾਂ ਸਕਿੰਟਾਂ 'ਚ ਕਾਬੂ ਪਾ ਸਕਣ ਦੇ ਸਮਰੱਥ ਗੱਡੀ ਆ।
ਸਰ, ਜਿਸ ਤਰ੍ਹਾਂ ਦੇ ਇਹਦੇ ਖੜੇ ਕਰਨ ਦੇ ਪ੍ਰਬੰਧ ਕਮੇਟੀ ਦੇ ਵਿੱਚ ਸਾਰੇ ਮੁਕੰਮਲ ਕੀਤੇ ਗਏ ਹੈਗੇ ਨੇ, ਨਿਰਦੇਸ਼ ਸਰ ਦੇ ਦਿੱਤੇ ਗਏ ਨੇ ਅਧਿਕਾਰੀਆਂ ਨੂੰ?
ਬਿਲਕੁਲ, ਕਾਰਜਕਾਰੀ ਸਾਡੇ ਇੰਜੀਨੀਅਰ ਜਿਹੜੇ ਹੈਗੇ ਨੇ, ਉਹਨਾਂ ਨੂੰ, ਸਾਰੇ ਅਫਸਰਾਂ ਨੂੰ ਮੈਂ ਹਦਾਇਤ ਜਾਰੀ ਕੀਤੀ ਹੈ ਕਿ ਚੌਵੀ ਘੰਟੇ ਗੱਡੀ ਇੱਥੇ ਖੜੂਗੀ। ਇਹਦੇ ਲਈ ਢੁਕਵਾਂ ਪ੍ਰਬੰਧ ਕੀਤਾ ਗਿਆ ਹੈਗਾ, ਸਟਾਫ ਲਈ ਪ੍ਰਬੰਧ ਕੀਤਾ ਗਿਆ ਤਾਂ ਕਿ ਕੋਈ ਵੀ ਕਿਸੇ ਵੀ ਕਿਸਮ ਦੀ ਔਕੜ ਜਿਹੜੀ ਆ ਨਾ ਆਵੇ।
Thank you sir.